ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਦੋ ਹੀ ਵਹਿੜਾਂ ਬਾਈ ਦੇ ਕੋਲ, ਤੋਕੜਾਂ ਗੱਭਣਾਂ ਤੇ ਸੱਜਣਾ। ਤੇ ਆਪਾਂ ਪਹੁੰਚੇ ਹਾਂ ਬਾਈ ਹਰਮਨ ਦੇ ਕੋਲ। ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ।
Come here.
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਹੋਰ ਠੀਕ ਠਾਕ ਪਰਿਵਾਰ?
ਬਹੁਤ ਹੀ ਵਧੀਆ, ਮੈਂ ਨਾ ਬੜੀ ਕਿਰਪਾ ਹੈ ਮਹਾਰਾਜ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ।
ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ, ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ।
ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ। ਫੋਨ ਨੰਬਰ 8264442131।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ। ਹਾਂਜੀ, ਕਰ ਲਈਏ, ਉਧਰੋਂ ਵੈੜਾਂ ਤੋਂ ਕਰ ਲਈਏ ਭਾਜੀ।
ਆ ਜਾਓ ਜੀ, ਵਹਿੜਾਂ ਨੂੰ ਦਿਖਾ ਦਿੰਦੇ ਹਾਂ। ਆ ਦੱਸਿਓ ਬਾਈ ਜੀ ਪਹਿਲੇ ਨੰਬਰ ਤੇ ਵਹਿੜ।
ਇਹ ਭਾਜੀ ਵੈੜ ਦਾ ਦੂਜਾ ਸੂਆ ਜੇ। ਠੰਡੀ ਧੀਰੀ ਵੈੜ ਆ, ਵੇਖ ਲਓ ਜਿੱਦਾਂ ਮਰਜ਼ੀ ਬਹਿ ਜਾਓ ਤੁਸੀਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਇਹ ਕਿੱਦਾਂ ਹੈ, ਗੱਭਣ ਜੇ?
ਹਾਂਜੀ, ਇਹ ਦਿਨ ਭਾਜੀ 10 12 ਖੜਦੀ ਹੈ, ਇਹ ਢਿੱਲਾਂ ਢੁੱਲਾਂ ਬੜੀਆਂ, ਬਣੂ ਬੜੀ। ਥਣ ਵੇਖੋ ਸਪੈਸ਼ਲ ਲੱਗਾ ਵੈੜ ਨੂੰ ਭਾਜੀ ਚਵਾਈ ਆ।
ਠੀਕ ਹੈ, ਠੀਕ ਹੈ ਜੀ। ਇਹ ਸ਼ਾਹੀ ਵਾਲ ਚ ਕ੍ਰਾਸ ਆ ਗਈ ਬਾਈ?
ਹਾਂਜੀ ਭਾਜੀ, ਹਾਂਜੀ।
ਠੀਕ ਹੈ, ਠੀਕ ਹੈ। ਲਓ ਬਈ, ਸ਼ਾਹੀ ਵਾਲਾ ਚ ਕ੍ਰਾਸ ਆ। ਇਹ ਦੂਜੇ ਸੂਏ ਲਈ ਬਿਲਕੁਲ ਤਿਆਰ ਆ ਤੇ ਦਿਨ ਖੜਦੀ ਆ 10। ਤੇ ਬਾਕੀ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਦੇ। ਤੇ ਬਾਈ ਪਹਿਲੇ ਸੂਏ ਕਿੰਨਾ ਭਰਿਆ ਦੁੱਧ ਨੇ?
ਭਾਜੀ ਪਹਿਲੇ ਸੂਏ 12 13 ਲੀਟਰ ਦੁੱਧ ਚੋਂਦੀ ਰਹੀ, ਐਰਕਾਂ 11 13 14 ਕਿਲੋ ਦੁੱਧ ਵੈੜ ਭਰੂਗੀ।
ਅੱਛਾ ਜੀ।
ਹਾਂਜੀ, ਹੱਥੀਂ ਚਵਾਈ ਵਾਲਾ ਥਣ ਵੇਖੋ ਭਾਜੀ ਕਿੱਡਾ ਸੋਹਣਾ ਲੱਗਾ।
ਠੀਕ ਹੈ, ਠੀਕ ਹੈ। ਲਓ ਵੀ ਥਣ ਥੁਣ ਐਨ ਮੱਝਾਂ ਵਾਲਾ ਲੱਗਾ ਵਾ, ਕਰੋ ਚੈੱਕ। ਬਾਕੀ ਪਿੱਠ ਪੁੜੇ ਦੀ ਤੇ ਕੱਦ ਕੁਆਲਿਟੀ ਵੀ ਚੰਗੀ ਆ।
ਬਾਕੀ ਫੈਟ ਕੁਆਲਿਟੀ ਵੀ ਚੰਗੀ ਭਾਜੀ ਵੈੜ ਦੀ।
ਤੇ ਥਣਾਂ ਦਾ ਸਾਈਜ਼ ਵੀ ਲਾਗੇ ਤੋਂ ਚੈੱਕ ਕਰਾਉਂਦੇ ਆ, ਬਹੁਤ ਹੀ ਚੰਗਾ ਵਾ।
ਆ ਮੈਂ ਲਾਇਆ ਮੋਟਰ ਨਿਕਲ ਲੈਣ ਹੋ ਇਧਰ।
ਲਓ ਭਾਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਕੀ ਮੁੱਲ ਬਾਈ ਇਹਦਾ ਫਿਰ?
ਵੇਖੋ ਭਾਜੀ, ਮੁੱਲ ਤੇ ਤਿਆਰ ਹੋਈ ਹੋਵੇ ਵੈੜ 50,000 ਕਰ ਲੈਂਦੇ ਭਾਵੇਂ।
ਹਾਂਜੀ।
ਹੁਣ ਆਹ ਢਿੱਲਾਂ ਢੁੱਲਾਂ ਵੇਖੋ ਕਿੰਨੀਆਂ, ਪੂਰੀ ਬਣਨੀ ਆ ਵੈੜ।
ਠੀਕ ਹੈ, ਠੀਕ ਹੈ। ਲਓ ਵੀ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ ਜੀ। ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ।
ਹੁਣ ਮੁੱਲ ਭਾਜੀ ਇਹਦਾ 45,000 ਦੀ, 40,000 ਦੀ ਦੇ ਦਈਏ, ਹਾਂ ਨਾ ਹੀ।
ਇਹ ਕਰ ਦੋ ਮਾਣ ਤਾਣ ਥੋੜਾ ਬਹੁਤਾ।
ਕਰਾਓ ਜਿੰਨਾ ਕਰਾਉਣਾ ਜੇ।
ਕਰ ਦਈਏ ਹਜ਼ਾਰ ਖੰਡ?
ਭਾਈ 38,000 ਚੋਂ ਛੋਟ ਕਰ ਦਾਂਗੇ 200 ਰੁਪਈਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 38,000 ਚੋਂ 200 ਰੁਪਈਆ ਬਾਈ ਕਹਿੰਦਾ ਕੋਈ ਛੋਟ ਕਰ ਦਾਂਗੇ।
ਬਾਕੀ ਜਾਇਜ਼ ਆ ਭਾਜੀ, ਵੈੜ ਮਿਲਦੀ ਨਹੀਂ ਆ ਏਡੀ ਸੋਹਣੀ।
ਤੇ 14 15 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਕਰੋ ਚੈੱਕ ਥਣ ਭਾਂਡਾ ਜੇ, ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਆ। ਤੇ ਆ ਦੱਸਿਓ ਬਾਈ ਜੀ ਆ ਵੈੜ ਦੇ ਬਾਰੇ।
ਬਾਕੀ ਆਹ ਵੈੜ ਦਾ ਭਾਈ ਦੂਜਾ ਸੂਆ ਜੇ। ਬਰੀਡ ਵੇਖ ਲਓ, ਜਾਤ ਵੇਖ ਲਓ ਵੈੜ ਦੀ।
ਅੱਛਾ ਜੀ।
ਠੰਡੀ ਧੀਰੀ ਵੈੜ ਆ, ਵੇਖ ਲਓ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ।
ਜਿਸ ਤਰ੍ਹਾਂ ਭਾਜੀ ਮਰਜ਼ੀ ਬਹਿ ਜਾਓ।
ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ।
ਥਣ ਥੂਣ ਇਹਦਾ ਵੀ ਚੰਗਾ ਲੱਗਾ ਆ, ਉਰਲੇ ਥਣ ਦੀ ਨਾ ਭਾਈ ਤਿੱਲ ਜੋ।
ਅੱਛਾ ਜੀ।
ਆਹ ਅਗਲੇ ਥਣ ਦੀ।
ਠੀਕ ਹੈ, ਠੀਕ ਹੈ। ਲਓ ਭਾਜੀ, ਬਹਿਣੀ ਵਾਲਾ ਸਾਈਡ ਦਾ ਥਣ ਜੇ।
ਹਾਂਜੀ, ਗੰਢ ਨਾਲ ਨਹੀਂ ਧਾਰਾਂ ਹੁੰਦੀਆਂ ਵਾ, ਪਰ ਹੈ ਤਿੱਲ ਜੋ। ਤਿੱਲੜਾ ਹੀ ਲਈ, ਤਿੱਲੜਾ ਹੀ ਦੇਣੀ।
ਅੱਛਾ ਜੀ।
ਦੁੱਧ ਇਹਦੇ ਕੋਲ ਪੱਕਾ ਹੋਊਗਾ ਹੁਣ 13 14 ਕਿਲੋ।
ਅੱਛਾ ਜੀ।
12 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੀ।
ਅੱਛਾ ਜੀ।
ਭਾਵੇਂ ਦੋ ਟਾਈਮ ਚੋਲੇ, ਭਾਵੇਂ ਚਾਰ ਟਾਈਮ ਚੋਲੇ।
ਠੀਕ ਹੈ, ਠੀਕ ਹੈ। ਲਓ ਭਾਜੀ।
ਤੇ ਸੂਈ ਨੂੰ ਘਰ ਵਾਲੇ ਕਿਹਾ 20 22 ਦਿਨ ਹੋਏ ਸਾਰੇ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਅੱਛਾ।
ਮਗਰ ਵੱਛਾ ਸੀ ਤੇ ਭਾਜੀ ਵੱਛਾ ਮਰਿਆ ਜੀ ਹੁਣ।
ਠੀਕ ਹੈ, ਠੀਕ ਹੈ ਜੀ। ਤੇ ਸੂਈ ਨੂੰ ਕੋਈ 20 22 ਦਿਨ ਦੇ ਆਸ-ਪਾਸ ਟਾਈਮ ਜਿਹੜਾ ਹੋ ਗਿਆ ਵਾ।
ਫੇਸ ਕੁਆਲਿਟੀ ਵਿਖਾਓ ਵੈੜ ਦੀ ਭਾਜੀ।
ਲਓ ਭਾਜੀ, ਕਰੋ ਫੇਸ ਕੁਆਲਿਟੀ ਚੈੱਕ। ਤੇ ਇਹ ਵੀ ਕ੍ਰਾਸ ਵਿੱਚ ਆ ਗਈ ਬਾਈ?
ਜਾਤ ਬਰੀਡ ਬੜੀ ਭਾਜੀ।
ਅੰਦਰ ਨੂੰ ਲੈ ਜਾਓ, ਅੰਦਰ ਨੂੰ।
ਇਹ ਵੀ ਕ੍ਰਾਸ ਵਿੱਚ ਆ ਗਈ?
ਹਾਂਜੀ ਭਾਜੀ, ਹਾਂਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਕ੍ਰਾਸ ਵਿੱਚ ਇਹ ਵੀ ਵਹਿੜ ਤੇ 13-14 ਲੀਟਰ ਜਿਹੜਾ ਦੁੱਧ ਵਹਿੜ ਦੇ ਕੋਲ ਬਿਲਕੁਲ ਤਿਆਰ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਵਾ।
ਚਪਨੀ ਨਹੀਂ ਬਣਾਉਂਦਾ ਆਈ ਭਾਜੀ। ਐਚ ਵੱਡੀ ਵੈੜ ਆ ਭਾਜੀ, ਵੇਖ ਲਓ, ਸੋਹਣੀ ਸ਼ਕੀਨ ਵੈੜ,
ਠੀਕ ਹੈ, ਠੀਕ ਹੈ ਜੀ।
ਬਰੀਡ ਵਾਲੀ।
ਠੀਕ ਹੈ ਜੀ। ਲਓ ਜੀ, ਕਰੋ ਚੈੱਕ ਤੁਸੀਂ ਫੇਸ ਕੁਆਲਿਟੀ। ਤੇ ਅਗਲੀ ਸਾਈਡ ਦਾ ਜਿਹੜਾ ਬਹਿਣੀ ਵਾਲਾ ਥਣ ਆ ਨਾ, ਢਿੱਲ ਜੀ ਤੇ ਅਡਰ ਕੁਆਲਿਟੀ ਦਾ ਥਣ ਥੁਣ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ ਤੇ ਬਹੁਤ ਹੀ ਚੰਗਾ ਵਾ। ਕਿੰਨਾ ਕੁ ਚਵਾਈ ਜਾਊਗਾ ਦੁੱਧ ਬਾਈ?
ਦੁੱਧ ਭਾਜੀ ਜ਼ਿਆਦਾ ਨਹੀਂ ਤੇ 15-16 ਕਿਲੋ ਵੈੜ ਨੂੰ ਹਟਿਆ ਹੋਇਆ ਪਿਆ ਤੇ ਕਰ ਜੂਗੀ ਰਮਾਨ ਨਾਲ।
ਅੱਛਾ ਜੀ।
ਤਿੰਨਾਂ ਥਣਾਂ ਜੀ।
ਠੀਕ ਹੈ, ਠੀਕ ਹੈ। ਲਓ ਜੀ, 15-16 ਕਿਲੋ ਵਾਲੀ ਵਹਿੜ ਆ।
ਹਾਂਜੀ
ਤੇ ਕੀ ਮੁੱਲ ਬਾਈ ਇਹਦਾ ਫਿਰ?
ਭਾਜੀ, ਵੈੜ ਦਾ ਬੱਚਾ ਹੁੰਦਾ ਚੌਵੇਂ ਥਾਂ ਹੁੰਦੇ, ਵੈੜ 60,000 ਦੀ ਵੇਚੀ ਦੀ ਆ।
ਅੱਛਾ ਜੀ।
ਹੁਣ ਮੁੱਲ 45,000 ਜੇ, ਕਰਾਓ ਮਾਨਤਾਨ।
ਕਰ ਦੋ ਜਾਇਜ਼ ਜਿੱਥੇ ਕਿ ਛੱਡ ਹੀ ਦੇਣੀ।
40 ਦੀ ਦੇ ਦਈਏ,
ਛੱਡ ਦੋ ਫਿਰ ਜਾਂ 2000 ਹੋਰ ਮੈਂ ਦਿੰਦਾ ਫਿਰ।
35 ਦੀ ਦੇ ਦਈਏ,
ਹੈਂ, ਖੁੱਲੇ ਮਾਨਤਾਨ ਹੋਣੇ ਆ।
ਕਰਾਓ ਜਿੰਨਾ ਕਰਾਉਣਾ ਜੀ। ਅੱਜ ਆਪਾਂ ਦੇ ਦੇਣੀ ਭਾ ਨਾ ਮਿਲੀ, ਭਾ ਨਾ ਜਾਈ ਦੇ ਦੇਣੀ ਆ।
ਨਹੀਂ ਫਿਰ ਹੁਣ ਮੇਰੇ ਕੋਲ ਜ਼ਿਆਦਾ ਹੋਏ ਨਾ ਤੇ ਜਾਣ ਦੋ ਆਪੇ ਫਿਰ ਆਪਣੇ ਹਿਸਾਬ ਨਾਲ।
ਆ ਵੇਖ ਲਓ, ਇਹ ਮੈਲਾ ਮੂਲਾ ਵੀ ਉਦਾਂ ਲੱਗਾ ਜੀ।
ਅੱਛਾ ਜੀ।
ਹਾਂਜੀ, ਕੋਈ ਵੀਰ ਤੋਕੜ ਨਾ ਸਮਝੇ ਇਹਨੂੰ।
ਠੀਕ ਹੈ। ਨਹੀਂ ਆ ਵੀ ਦੱਸ ਦੋ ਨਾ ਫਿਰ, ਮੇਰੇ ਕੋਲ ਜ਼ਿਆਦਾ ਮੁੱਲ ਘਟ ਜਾਣਾ ਜੇ ਬਾਅਦ ਚ।
ਘਟਾ ਦੋ ਜਿੰਨੇ ਘਟਾਉਣੇ ਜੇ।
30 ਤੋਂ ਫਿਰ ਅੰਦਰ ਕਰੀਏ ਮੈਂ ਤਾਂ ਨਾ।
ਨਹੀਂ, ਜ਼ਿਆਦਾ ਧੱਕਾ ਹੋ ਜਾਣਾ ਜੇ।
ਫਿਰ ਮੈਂ ਤੁਹਾਨੂੰ ਕਿਹਾ ਸੀ ਜ਼ਿਆਦਾ ਹੋਏ ਨਾ ਤੇ।
ਉਹ ਜੇ ਤੁਸੀਂ ਕਹਿਣਾ 30,000 ਚ ਭਾਈ 200 ਛੋੜ ਹੋਣੀ ਏ, ਪਰ ਮਿਲਦੀ ਨਹੀਂ ਏਡੀ ਚੰਗੀ ਵੈੜ।
ਬਿਲਕੁਲ।
ਵੇਖ ਲਓ, ਠੰਡੀ ਵੇਖ ਲਓ, ਆਹ ਵੇਖੋ
ਠੀਕ ਹੈ, ਠੀਕ ਹੈ। ਲਓ ਬਾਈ, ਇਹ 30,000 ਚੋਂ 200 ਰੁਪਈਆ ਬਾਈ ਕਹਿੰਦਾ ਕਿ ਛੋੜ ਕਰ ਦਾਂਗੇ। ਤੇ ਚੈੱਕ ਕਰੋ, ਸੀਲੀਆਂ ਸੂਲੀਆਂ ਬਹੁਤ ਆ ਬੈਠ ਦੇ ਵਿੱਚ ਤੇ ਹਵਾਨੇ ਦੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਇਹ।
ਬਰੀਡ ਵੇਖੋ, ਪਿੱਠ ਵੇਖੋ ਮਗਰੋਂ, ਆਹ ਵੇਖੋ
ਤੇ ਕਰੋ ਚੈੱਕ ਜੀ ਲਾਗੇ ਤੋਂ ਤੁਸੀਂ, ਬਿਲਕੁਲ ਹੀ ਨਾਰਮਲ ਰੇਟ ਪਾਤਾ ਬਾਈ ਨੇ। ਤੇ ਸੱਜਰ ਸੂਈ ਆ ਤੇ 15-16 ਕਿਲੋ ਦੁੱਧ ਚਵਾਈ ਜਾਣਾ। ਤੇ ਆਜੋ ਬਾਈ ਤੀਜੇ ਨੰਬਰ, ਦੱਸਿਓ ਬਾਈ ਇਹਦੇ ਬਾਰੇ।
ਆ ਭਾਜੀ, ਮੈਂ ਤਾਂ ਤੀਜਾ ਸੂਆ ਜੋ, 6 ਮਹੀਨੇ ਚੈੱਕ ਪਾਸ ਆ, ਸਤਵਾਂ ਲੱਗਾ ਜੀ।
ਅੱਛਾ ਜੀ। ਅੱਛਾ ਜੀ।
ਦੁੱਧ ਹੋਊ ਪੱਕਾ 7 ਲੀਟਰ, 6 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੋਕੜ ਗੱਭਣ ਆ ਗਈ ਜੇ, 6 ਮਹੀਨੇ ਦੀ ਚੈੱਕ ਪਾਸ ਤੇ 6 ਲੀਟਰ ਦੀ ਦੁੱਧ ਆ ਗਰੰਟੀ ਵਾਲਾ। ਤੇ ਕਰੋ ਚੈੱਕ ਤੇ ਕੱਦ ਵਜਨ ਦੀ ਚੰਗੀ ਆ। ਤੇ ਬਾਈ ਹਰਮਨ ਦੇ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਬਿਲਕੁਲ ਨਾਰਮਲ ਰੇਟ ਵਿੱਚ ਹੁੰਦੇ ਆ। ਕਰੋ ਜੀ ਪਿੱਠ ਪੁੜਾ ਚੈੱਕ ਤੁਸੀਂ, ਬਹੁਤ ਹੀ ਚੰਗਾ ਪਿੱਠ ਪੁੜੇ ਦੀ ਮੱਝ ਆ। ਤੇ ਕਰੋ ਜੀ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਤੇ ਅਡਰ ਕੁਆਲਿਟੀ।
ਭਾਰੇ ਪੱਲੇ ਦੀ ਮੈਂ ਜੋ ਭਾਜੀ, ਵੱਡੀ ਮੈਂ।
ਤੇ ਸੱਜਰ ਨੇ ਕਿੰਨਾ ਦੁੱਧ ਭਰਿਆ ਫਿਰ?
14 ਲੀਟਰ ਭਾਜੀ, ਆਪਣੇ ਕੋਲੋਂ ਮੈਂ ਗਈ ਸੱਜਰੇ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ, 14 ਲੀਟਰ ਜਿਹੜਾ ਸੱਜਰ ਦਾ ਮਿਲਕ ਰਿਕਾਰਡ ਜੇ। ਤੇ ਮਣਕੀ ਅੱਖ ਵਾਲੀ ਆ ਗਈ ਤੇ ਉਦਾਂ ਜੱਟ ਬੁਲਾਇਆ ਗਿਆ। ਕਰੋ ਜੀ ਚੈੱਕ।
ਦੇਖੋ ਭਾਜੀ, ਪੂਰੇ ਕੱਦ ਵਜਨ ਵਾਲੀ ਮੈਂ ਆ।
ਠੀਕ ਹੈ, ਠੀਕ ਹੈ ਜੀ। ਇੱਧਰਲੀ ਸਾਈਡ ਤੋਂ ਜਰਾ ਦਿਖਾ ਦਿਓ ਥਣ ਥੁਣ।
ਬਾਕੀ ਭਾਜੀ ਜਿਹੜੇ ਵੀਰ ਕੋਲ ਲਿਆਂਦੀ ਆ, ਉਹਨੇ ਵੀ ਆਪਣੀ ਵੀਡੀਓ ਵੇਖਣੀ, ਉਹ ਵਿਚਾਰਾ ਵੇਚਦਾ ਨਹੀਂ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਵੀ ਕਰੋ ਚੈੱਕ ਥਣਾਂ ਦਾ ਸਾਈਜ਼ ਆ, ਬਹੁਤ ਹੀ ਚੰਗਾ ਵਾ।
ਉਹਦਾ ਮੁੰਡਾ
ਇਹ ਕੀ ਮੁੱਲ ਕਰਨਾ ਬਾਈ ਇਹਦਾ?
ਇਹ ਭਾਈ ਜਿਹੜੇ ਵੀਰ ਕੋਲ ਲਿਆਂਦੀ ਉਹਦਾ ਮੁੰਡਾ ਹੀ ਚੋਂਦਾ ਸੀ। ਉਹ ਆਂਦਾ ਪਾਪਾ ਪੋਲੀ ਬੜੀ ਵੇਚਣੀ ਨਹੀਂ ਆ, ਬੜੀ ਔਖੀ ਉਹਨੇ ਵੇਚੀ ਜੀ।
ਅੱਛਾ ਜੀ। ਅੱਛਾ ਜੀ।
ਚੋਣ ਚਵਾ ਇੰਨਾ ਚੰਗਾ ਲੱਗਾ ਜਿਹੜਾ ਮੈਂ ਨੂੰ, ਜਿਹੜਾ ਵੀ ਚੋਲੂ ਉਹ ਨਾ ਮੈਂ ਹੀ ਛੱਡੂਗਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਬਾਈ ਇਹਦਾ ਹੁਣ ਮੌਕੇ ਤੇ?
ਹਾਂਜੀ, ਮੁੱਲ ਇਹਦਾ 70,000 ਜੋ, 65,000 ਦਈਏ ਤੇ ਕਰਨਾ ਮਾਨਤਾਨ।
ਅੱਛਾ ਜੀ। ਕਰ ਦੋ ਮਾਨਤਾਨ ਬਾਈ ਜੀ।
ਭਾਈ 62,000 ਚ 200 ਛੋਟ ਕਰ ਦਾਂਗੇ, ਪਰ ਮਿਲਦੀ ਨਹੀਂ ਏਡੀ ਚੰਗੀ ਮੈਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 62,000 ਦੀ ਤੋਕੜ ਗੱਭਣ।
ਵੇਖ ਲਓ ਪੂਰੇ ਕੱਦ ਵਜੇ ਨਾਲ ਹੀ ਭਾਜੀ ਦੋਵੇਂ ਟਾਈਮ ਦੁੱਧ ਦਿੰਦੀ ਆ।
ਅੱਛਾ ਜੀ।
ਦੁੱਧ ਹੁਣ 6-7 ਕਿਲੋ ਪੱਕਾ, 8 ਕਿਲੋ ਕਰ ਜੂਗੀ ਮੈਂ ਚੰਗੇ ਥਾਂ ਚਲ ਗਈ ਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਆਰੋ ਦੇ ਚੌਥੇ ਨੰਬਰ ਤੇ ਦੱਸਿਓ ਬਾਈ ਆ ਝੋਟੀ ਬਾਰੇ।
ਆਹ ਝੋਟੀ ਭਾਈ ਸੂਈ ਜੋ ਮਹੀਨੇ ਦੇ ਲਾਗੇ ਬੰਨੇ ਟਾਈਮ ਹੋਇਆ ਜੇ, ਮਹੀਨੇ 2-4 ਦਿਨ ਅੰਦਰ ਲਾ ਲਓ ਭਲਾ ਬਾਹਰ ਲਾ ਲਓ।
ਅੱਛਾ ਜੀ। ਕਰੋ ਬਾਈ, ਥਣ ਥੁਣ ਬਹੁਤ ਹੀ ਚੰਗਾ ਲੱਗਾ। ਅੱਛਾ ਜੀ।
ਦੁੱਧ ਪੱਕਾ ਲੀਟਰ ਦਾ ਮਿਲਣ ਵਾਲਾ ਉਹ 9 ਕਿਲੋ, 8 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਬਹੁਤ ਹੀ ਚੰਗਾ ਵਾ ਮੈਂ ਦਾ,
ਪਿੱਠ ਪੂੜਾ ਵਿਖਾਓ ਲੱਗਾ ਝੋਟੀ, ਸੋਹਣੀ ਸ਼ਕੀਨ ਝੋਟੀ ਭਾਜੀ।
ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਵਾ। ਤੇ 8 ਲੀਟਰ ਜਿਹੜਾ ਦੁੱਧ ਤੇਰੇ ਕੋਲ ਬਿਲਕੁਲ ਤਿਆਰ ਹੈ, ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ।
ਚੋਣ ਚਵਾ ਭਾਜੀ ਇੱਕ ਨੰਬਰ ਜੋ ਝੋਟੀ ਦਾ।
ਤੇ ਥਣ ਥੁਣ ਐਨ ਕੱਲਾ ਕੱਲਾ ਗੱਡਿਆ ਪਿਆ ਵਾ। ਇਹ ਕਿੰਨਵਾਂ ਸੂਆ ਸੂਈ ਬਾਈ?
ਸੂਆ ਦੂਜਾ ਜਿਹਾ ਝੋਟੀ ਦਾ ਭਾਜੀ, ਪਿੱਠ ਪੂੜੇ ਦੀ ਬੜੀ ਸਾਫ਼ ਆ, ਮੈਂ ਜਿੰਨੀ ਹੈਗੀ ਸਾਰੀ ਚੰਗੀ।
ਠੀਕ ਹੈ, ਠੀਕ ਹੈ। ਲਓ ਬਈ, ਦੂਜਾ ਸੂਆ ਸੂਈ ਤੇ ਪਿੱਠ ਪੁੜਾ ਵੀ ਬਹੁਤ ਚੰਗਾ ਲੱਗਾ। ਤੇ ਕਰੋ ਫੇਸ ਕੁਆਲਿਟੀ ਚੈੱਕ, ਤੇ ਸਿੰਗ ਸੁੰਗ ਵੀ ਚੰਗਾ ਆ ਗਿਆ, ਐਨ ਜੈਡ ਬਲੈਕ ਆ। ਤੇ ਪਹਿਲੇ ਸੂਏ ਬਾਈ ਕਿੰਨਾ ਕੁ ਕੱਢਿਆ ਦੁੱਧ ਇਹਨੇ ਫਿਰ?
ਪਹਿਲੇ ਸੂਏ 10-11 ਲੀਟਰ ਦੁੱਧ ਭਾਜੀ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲਾਂ ਨੇ 10-11 ਲੀਟਰ ਜਿਹੜਾ ਦੁੱਧ ਕੱਢਿਆ ਵਾ।
ਦੁੱਧ ਭਾਜੀ ਜਿਆਦੇ ਮਾਲ ਚਵਾਈ ਸਾਂਭਣ ਵਾਲੀ ਆ ਝੋਟੀ, ਦੁੱਧ ਫਿਰ 10 ਤੋਂ ਬਾਹਰ ਕਰੂਗੀ। ਹੁਣ ਪੱਕਾ ਦੁੱਧ 9 ਕਿਲੋ ਜੀ।
ਇੱਧਰਲੀ ਸਾਈਡ ਤੋਂ ਬਾਈ ਦਿਖਾਓ, ਥਣ ਚੌਵਾਂ ਸਾਈਡਾਂ ਤੋਂ ਵੀ ਕੱਲਾ ਕੱਲਾ ਲੱਗਾ ਵਾ। ਕਰੋ ਜੀ ਚੈੱਕ, ਉਨੀ ਅੱਗੇ ਨੂੰ ਬਣੀ ਤੇ ਉਨੀ ਪਿੱਛੇ ਨੂੰ ਬਣੀ ਆ। ਤੇ ਇਹਦਾ ਕੀ ਮੁੱਲ ਬਾਈ ਫਿਰ?
ਭਾਜੀ ਇਹਦਾ ਬੱਚਾ ਹੋਵੇ ਝੋਟੀ ਦਾ ਤੁਹਾਨੂੰ ਪਤਾ 80 85 ਜੋ ਮਰਜ਼ੀ ਮੰਗ ਲੈਂਦੇ।
ਹਾਂਜੀ।
ਹੁਣ ਇਹਦਾ ਮੁੱਲ 75,000 ਜੀ, 70 ਦੀ ਦੇ ਦਈਏ,
ਅੱਛਾ ਜੀ। ਛੱਡ ਦੋ ਹਜ਼ਾਰ ਖੰਡ ਫਿਰ,
ਹਜ਼ਾਰ ਨਾ ਛੱਡੀਏ, ਹਾਂ ਨਾ ਹੀ ਕਰ ਦਈਏ।
ਜਾਣ ਤੋਂ ਫਿਰ ਜੈਸ ਨੂੰ ਹੀ।
ਯੈਸ ਨੋ ਭਾਈ 65,000 ਚ 200 ਛੋਟ ਕਰ ਦਾਂਗੇ, ਮੇਰਾ ਵੀਰ ਕੋ ਵਾਰੀਆਂ ਨਾ ਲਾਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 65,000 ਚੋਂ 200 ਰੁਪਇਆ ਛੋੜ, ਬਿਲਕੁਲ ਨਾਰਮਲ ਰੇਟ ਆ।
ਹਾਂ ਨਾ ਹੀ ਦੇਣੀ ਆ ਇਹਨੇ ਦੀ। ਹਾਂਜੀ, ਪਰ ਮਿਲਦੀ ਨਹੀਂ ਏਡੀ ਸੋਹਣੀ ਝੋਟੀ ਭਾਜੀ।
ਕਰੋ ਜੀ ਚੈੱਕ, ਤੇ ਬਾਕੀ ਝੋਟੀ ਵਿੱਚ ਕੋਈ ਸ਼ੱਕ ਨਹੀਂ ਹੈਗਾ, ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ।
ਇੱਕ ਲਾਸਟ ਤੇ ਉਹ ਨਗੀਨਾ ਵਿਖਾ ਦਈਏ, ਹੌਲੇ ਜੇ ਭਾਜ ਮੈਂ ਭਾਜੀ ਵਿਖਾ ਦਈਏ।
ਠੀਕ ਹੈ, ਠੀਕ ਹੈ। ਲਓ ਬਾਈ, ਇੱਕ ਵਿਸਾਖੀ ਦੀ ਆਫਰ ਤੁਹਾਨੂੰ ਦਿਖਾਉਂਦੇ ਆਪਾਂ।
ਆਹ ਵੇਖੋ ਭਾਜੀ।
ਇਹ ਵਿਸਾਖੀ ਤੋਹਫਾ ਫਿਰ ਦੱਸਿਓ ਇਹਦੇ ਬਾਰੇ।
ਹਾਂਜੀ, ਦੇਖੋ ਦੁੱਧ ਭਾਈ 7 ਕਿਲੋ ਜੇ ਪੱਕਾ, 6 ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ ਜੀ।
ਗਾਂ ਬਣੀ ਨੂੰ ਵੀ ਟੀਕਾ ਲੱਗਾ, ਇਹ ਮਹੀਨਾ ਡੇਢ ਮਹੀਨਾ ਹੋ ਗਿਆ, ਨਿਕਲੇ ਨਾ ਨਿਕਲੇ ਤੁਹਾਡੀ ਜੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਚੋਣ ਚਾਣ ਇੱਕ ਨੰਬਰ ਜੋ।
ਲਓ ਬਾਈ ਜੀ, ਨਿਕਲੇ ਨਾ ਨਿਕਲੇ ਵੀਰ ਕਹਿੰਦਾ ਕਿ ਸਾਡੀ ਹੋ ਜਾਣੀ ਏ।
ਮੁੱਲ ਇਹਦਾ ਨਿੱਘਾ ਜਿਹਾ ਭਾਜੀ।
ਤੇ ਕਰੋ ਚੈੱਕ ਤੁਸੀਂ ਫੇਸ ਕੁਆਲਿਟੀ, ਤੇ ਕੱਦ ਵਜਨ ਦੀ ਚੰਗੀ ਆ ਮੈਂ।
ਨਾ ਪੁੱਤ।
ਇਹ ਕਿੰਨਵਾਂ ਸੂਆ ਸੂਈ ਬਾਈ?
ਸੂਆ ਤੀਜਾ ਲਾ ਲੇ ਕੋਈ ਵੀਰ, ਚੌਥਾ ਲਾ ਲੇ, ਆਪਣੀ ਸਮਝ ਲਾ ਲੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤੀਜਾ ਚੌਥਾ ਆਪਣੀ ਸਮਝ ਨਾਲ ਬਾਈ ਕਹਿੰਦਾ ਕਿ ਚੈੱਕ ਕਰ ਸਕਦੇ ਤੁਸੀਂ। ਤੇ ਸੱਜਰ ਨੇ ਕਿੰਨਾ ਦੁੱਧ ਭਰਿਆ ਫਿਰ?
ਸੱਜਰ ਭਾਈ 10 12 ਲੀਟਰ ਦੁੱਧ ਰਮਾਨ ਨਾਲ ਚੋਂਦੀ ਰਹੀ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਨੇ 10 12 ਲੀਟਰ ਦਾ ਦੁੱਧ ਚਵਾਇਆ ਵਾ। ਤੇ ਇਸ ਟਾਈਮ ਜਿਹੜਾ ਮੌਕੇ ਤੇ ਦੁੱਧ ਬਾਈ ਕਿੰਨਾ ਦੱਸਿਆ ਜੀ?
7 ਕਿਲੋ 6 ਮੰਨ ਕੇ ਲੈ ਜਿਹੜਾ ਮਰਜੀ ਵੀਰ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਮੌਕੇ ਤੇ ਜਿਹੜਾ 7 ਲੀਟਰ ਆ, ਬਾਕੀ 6 ਦੀ ਫੁੱਲ ਗਰੰਟੀ ਆ ਬਾਈ ਦੀ। ਤੇ ਇਹਦਾ ਮੁੱਲ ਬਾਈ ਫਿਰ?
ਮੁੱਲ ਭਾਈ 55,000 ਜੀ।
ਅੱਛਾ ਜੀ।
ਕਰ ਦੋ ਮਾਣ ਤਾਣ ਜਿੰਨਾ ਕਰਨਾ।
ਨਹੀਂ, ਦੱਸ ਦੋ ਆਪ ਹੀ ਫਿਰ, ਮੈਂ ਤਾਂ ਨਾ 50 ਤੋਂ ਕਰੀ ਅੰਦਰ।
ਹਾਂ ਨਾ ਹੀ ਕਰਦੀ ਹੈ ਭਾਈ, ਨਿਗਾਹ ਮੁੱਲ ਇਹਦਾ ਜਿਹੜਾ ਜਾਵੇ ਪਹਿਲੇ ਫੋਨ ਤੇ ਹੀ।
ਹਾਂ ਨਾ ਹੀ ਆਂਦੀ। ਠੀਕ ਹੈ, ਠੀਕ।
48,000 ਚੋਂ 200 ਛੋੜ ਕਰ ਦਾਂਗੇ।
ਠੀਕ ਹੈ। ਲਓ ਬਾਈ ਜੀ, 48,000 ਚੋਂ 200 ਰੁਪਿਆ ਛੋੜ ਤੇ ਵਿਸਾਖੀ ਆਫਰ ਲਾਤੀ ਬਾਈ ਨੇ।
ਹਾਂਜੀ।
ਤੇ ਦੁੱਧ ਵੀ ਸੱਜਰ ਨੇ ਚੰਗਾ ਭਰਿਆ ਵਾ ਤੇ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਇਹਨੂੰ ਟੀਕਾ ਭਰਾਏ ਨੂੰ ਵੀ। ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਚਲੋ ਉਹਦੀ ਕਿਸਮਤ ਦੇ ਵਿੱਚ ਨਿਕਲ ਆਵੇ ਤੇ।
ਬਾਕੀ ਭਾਜੀ ਹਰ ਵੀਡੀਓ ਇਹ ਬੇਨਤੀ ਹੁੰਦੀ ਆ, ਮੇਰੇ ਵੀਰ ਭਰਾ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰਕੇ ਖੜੋ।
ਨਹੀਂ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਹੁਤ ਹੀ ਚੰਗੀ ਗੱਲ ਬਾਈ ਹਰ ਵਾਰੀ ਕਰਦਾ। ਤੇ ਸਾਡੀ ਵੀ ਇਹੋ ਬੇਨਤੀ ਆ ਕਿ ਬਾਈ ਆਪਣੀ ਦੋ ਟਾਈਮ ਤਸੱਲੀ ਕਰ ਲਿਆ ਕਰੋ ਤੇ ਬਾਅਦ ਚ ਨਾ ਕਿਸੇ ਵੀਰ ਭਰਾ ਨੂੰ ਉਲਾਂਭਾ ਦਿਆ ਕਰੋ। 5 ਰੁਪਈਆਂ ਦੀ ਤੁਸੀਂ ਖਰਚ ਲੈਂਦੇ ਜੇ ਤੇ ਟਾਈਮ ਵੀ ਕੱਢ ਲਿਆ ਕਰੋ ਵੀਰ ਜੀ, ਸਾਡੀ ਹੱਥ ਜੋੜ ਕੇ ਬੇਨਤੀ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ। ਢਿੱਲੋਂ ਡੇਅਰੀ ਫਾਰਮ ਤੇ ਅੱਜ ਰਾਜਾ ਸਾਂਸੀ।